ਆਸਣੂ ਬਾਬੇ ਦੀ ਗੱਲ ਜੀ ਕਮਾਲ ਦੀ ਗੱਲ ਹੈ ਰਾਏ ਬਲਾਰ ਨੇ ਗੁਰੂ ਨਾਨਕ ਸਾਹਿਬ ਨੂੰ ਸਭ ਤੋਂ ਪਹਿਲਾ ਮੱਥਾ ਟੇਕਿਆ ਜਿਹੜਾ ਮੱਥਾ ਟਿਕਦਾ ਨਾ ਮਾਰੇ ਨੂੰ 10 20 20 ਇਹ ਉਸ ਬੰਦੇ ਨੇ ਆਰੰਭ ਕੀਤਾ ਸੀ ਪਾਕਿਸਤਾਨ ਵਿੱਚ ਸਭ ਤੋਂ ਪਹਿਲਾ ਸਿੱਖ ਇਤਿਹਾਸ ਦਾ ਮੱਥਾ ਉਸ ਯੋਧੇ ਨੇ ਟੇਕਿਆ ਕਿੰਨਾ 750 ਮਰਬਾ ਇਹਨੂੰ ਗੁਣਾ ਕਰਿਓ 25 ਕਿੱਲਾਣਾ ਆਪੋ ਆਪਣੇ ਮੋਬਾਈਲ ਤੇ 18000 ਤੇ 750 ਕਿੱਲੇ ਕਰੀਬ ਬੰਦਿਆ ਜਿਹੜੀ ਉਸ ਬੰਦੇ ਨੇ ਬਾਬੇ ਨਾਨਕ ਨੂੰ ਸਭ ਤੋਂ ਪਹਿਲੀ ਵਾਰੀ ਭੇਟਾ ਦੇਕੀ ਤੇ ਮੇਰੇ ਬਾਦਸ਼ਾਹ ਕਹਿਣ ਲੱਗੇ ਰਾਏ ਬੁਲਾ ਰੇ ਕੀ ਕੀਤਾਈ ਕਹਿੰਦੇ ਬਾਬਾ ਜੀ 36000 ਕਿਲਾ ਸਾਰਾ ਵਾ ਤੇ ਅਧੀ ਅਧੀ ਆਪਣੀ ਅੱਜ ਅਹੀਂ ਲੜਦੇ ਆ ਗੋਲਕ ਤੋਂ ਆਖੋ ਸਤਰਾ ਕਦੀ ਵੇਖ ਲਿਓ ਕਲੇ ਦਾ ਘਾਰੇ ਹੋਈ ਆ ਜਾਂ ਸਰੋਪਣੀ ਜਿਹਨੂੰ ਦਿੱਤਾ ਉਹ ਕਹਿੰਦਾ ਸੌ ਲੱਗੇ ਮੈਂ ਵੀ ਆਪਦਾ ਗੁਰਦੁਆਰਾ ਬਣਾਉਂ ਆਖੋ ਸਤਰਾ ਪੰਜਾਬ ਦਾ 12727 ਪਿੰਡ ਆ ਤੇ 4 ਨਾਲ ਗੁਣਾ ਕਰ ਦਿਓ 40000 ਤੋਂ ਵੱਧ ਗੁਰੂ ਘਰ ਨੇ ਅੱਖ ਹੋਏਗੇ। ਤੇ ਡੇਰਿਆਂ ਦਾ ਵਿੱਚ ਪਤਾ ਹੀ ਨਹੀਂ ਕਿੰਨੇ ਕਾ ਤੇ ਹੋਰ ਦੂਜਾ ਤੀਜਾ ਪਾ ਕੇ ਤੇ ਧਰਮੀ ਬੰਦਾ ਹੀ ਨਹੀਂ ਲੱਭਣ ਦਿਆ ਕੋਈ ਅੱਖ ਹੋਏਗੇ। ਕੁਝ ਕਰੂਆਂ ਬੈਠੀਆਂ ਉਹ ਗੁਪਤਾ। ਦੁੱਖ ਇਹ ਚੀਜ਼ ਦਾ ਨਹੀਂ ਆਉਂਦਾ ਵੀ ਆਪਾਂ ਮਰ ਜਾਣਾ। ਦੁੱਖ ਆਉਂਦਾ ਵੀ ਆਪਾਂ ਉਦਾਂ ਹੀ ਮਰ ਜਾਣਾ। ਭਾਈ ਮਾਨ ਸਿੰਘ ਹੋਣਾ ਦਾ ਇਹ ਸਥਾਨ ਹੈ। ਉਹਨਾਂ ਗੁਰੂ ਨੂੰ ਜਫੀ ਪਾ ਕੇ ਗੁਰੂ ਨਾਲ ਗੱਲਾਂ ਕਰਕੇ ਗੁਰੂ ਦੀ ਗੋਦ 'ਚ ਸਰੀਰ ਛੱਡਿਆ ਹੀ ਅਹੀਂ ਕੋਠੀਆਂ ਪਾ ਕੇ ਗੱਡੀਆਂ ਲੈ ਕੇ ਪੈਲੀ ਲੈ ਕੇ ਨਿੰਦਿਆ ਚੁਗਲੀ ਕਰਕੇ ਮਰ ਜਾਣਾ